ਵਿਆਹ ਵਾਲੇ ਦਿਨ ਮੁੰਡੇ ਤੇ ਕੁੜੀ ਨੂੰ ਸਟੇਜ ਤੇ ਜਾਂ ਘਰ ਆ ਕੇ ਆਹਮੋ ਸਾਹਮਣੇ ਨੱਚਣਾ ਨਹੀਂ ਚਾਹੀਦਾ, ਬਹੁਤ ਮਾੜਾ ਹੁੰਦਾ। ਹੁਣ ਕਈ ਲੋਕ ਕਹਿਣਗੇ ਤਾਂ ਵਹਿਮ ਭਰਮ ਤੇ ਅੰਧ ਵਿਸ਼ਵਾਸ ਹੋ ਗਿਆ, ਇਹ ਤੇ ਬੜੀ ਪਿਛਾਂਹ ਖਿੱਚੀ ਦੀ ਸੋਚ ਹੋ ਗਈ, ਵਿਆਹ ਤੇ ਖੁਸ਼ੀ ਦਾ ਦਿਹਾੜਾ ਹੁੰਦਾ ਆ, ਸਾਰਿਆਂ ਨੂੰ ਨੱਚਣਾ ਚਾਹੀਦਾ, ਇਦਾਂ ਦੀ ਕੋਈ ਗੱਲ ਨਹੀਂ। ਇਹ ਸੋਚ ਉਹਨਾਂ ਦੀ ਆਪਣੀ ਜਗ੍ਹਾ ਤੇ ਠੀਕ ਹੋ ਸਕਦੀ ਹੈ, ਲੇਕਿਨ ਜੇ ਉਹ ਵੀਡੀਓ ਸੁਣਨਗੇ ਜਾਂ ਦੇਖਣਗੇ ਤਾਂ ਹੋ ਸਕਦਾ ਉਹ ਕਹਿਣ ਕਿ ਹਾਂ, ਬਿਲਕੁਲ ਉਹ ਗੱਲ ਸਹੀ ਆ। ਤੁਸੀਂ ਵੇਖਿਆ ਹੋਣਾ ਕਿ ਅੱਜ ਵਿਆਹ ਸਾਡੇ ਟੁੱਟ ਰਹੇ ਨੇ, ਬੜੀ ਛੇਤੀ ਵਿਆਹ ਟੁੱਟ ਰਹੇ ਨੇ। ਕੁਝ ਕੁ ਦਿਨਾਂ ਵਿੱਚ ਹੀ ਇੱਥੋਂ ਤੱਕ ਨੌਬਤ ਆ ਜਾਂਦੀ ਆ, ਪੰਚਾਇਤਾਂ, ਥਾਣਿਆਂ ਤੇ ਕਚਹਿਰੀਆਂ ਤੱਕ ਤੇ ਮਹਿਲਾ ਮੰਡਲਾਂ ਤੱਕ ਪਹੁੰਚ ਜਾਂਦੇ ਆ ਬਹੁਤ ਛੇਤੀ। ਆਖਰਕਾਰ ਇਹਦਾ ਸੱਚ ਉਹ ਨੱਚਣ ਦੇ ਨਾਲ ਹੀ ਜੁੜਿਆ ਹੋਇਆ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਧੀ ਦਾ, ਸਾਡੇ ਪੁੱਤਰ ਦਾ ਜ਼ਿੰਦਗੀ ਸੌਖੀ ਗੁਜ਼ਰ ਜਾਵੇ, ਵਧੀਆ ਜ਼ਿੰਦਗੀ ਗੁਜ਼ਰ ਜਾਵੇ, ਫਿਰ ਇਹਨਾਂ ਦੋਵਾਂ ਨੂੰ ਆਪਸ ਵਿੱਚ ਸਟੇਜ ਤੇ ਨੱਚਣ ਨਹੀਂ ਦੇਣਾ ਚਾਹੀਦਾ। ਕਿਉਂ ਨਹੀਂ ਨੱਚਣ ਦੇਣਾ ਚਾਹੀਦਾ? ਹੁਣ ਸਵਾਲ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਵਿਆਹ ਜਦੋਂ ਹੁੰਦੇ ਸੀ, ਅੱਜ ਤੋਂ 35-40 ਸਾਲ ਪਿੱਛੇ ਚੱਲ ਜਾਈਏ ਜਾਂ 20 ਸਾਲ ਪਿੱਛੇ ਚੱਲ ਜਾਈਏ ਜਾਂ ਉਦੋਂ ਵੀ ਕਈ ਸਾਲ ਪਿੱਛੇ ਚੱਲ ਜਾਈਏ, ਉਦੋਂ ਕਦੀ ਕਿਸੇ ਦਾ ਤਲਾਕ ਨਹੀਂ ਸੀ ਹੁੰਦਾ। ਥੋੜ੍ਹੇ ਕੀਤਿਆਂ ਹਜ਼ਾਰਾਂ ਦੇ ਵਿੱਚੋਂ ਇੱਕਾ ਦੁੱਕਾ ਕੇਸ ਹੋਇਆ ਕਰਦੇ ਸੀ ਤੇ ਸਾਰਿਆਂ ਲੋਕਾਂ ਦੀ ਜ਼ਿੰਦਗੀ ਬਹੁਤ ਸੋਹਣਾ ਨਿਭਦੀ ਸੀ। ਹੁਣ ਕੀ ਹੁੰਦਾ ਆ, ਕਿਉਂਕਿ ਉਦੋਂ ਇਹ ਕਿਉਂ ਨਿਭਦੀ ਸੀ, ਸਵਾਲ ਤੇ ਵੀ ਖੜ੍ਹਾ ਹੁੰਦਾ ਨਾ। ਉਦੋਂ ਬਹੁਤ ਸਾਰੇ ਸੂਝਵਾਨ ਮਾਂ-ਬਾਪ ਸਨ, ਕਿਉਂਕਿ ਮਨੁੱਖ ਨੂੰ ਨਾ, ਹਰੇਕ ਮਨੁੱਖ ਦਾ ਕੋਈ ਵੀ ਰਿਸ਼ਤਾ ਹੋਵੇ, ਚਾਹੇ ਮਾਂ ਦਾ, ਪਿਓ ਦਾ, ਭੈਣ ਦਾ, ਭਰਾ ਦਾ, ਪਤਨੀ ਦਾ, ਧੀਆਂ ਪੁੱਤਾਂ ਦਾ, ਪਤੀ ਦਾ, ਕੋਈ ਵੀ ਹੋਵੇ ਰਿਸ਼ਤਾ, ਉਹਦੀ ਇੱਕ ਅੱਖ ਦੀ ਸ਼ਰਮ ਹੁੰਦੀ ਆ। ਅੱਖ ਦੀ ਸ਼ਰਮ ਤੋਂ ਭਾਵ ਕੀ ਹੁੰਦਾ ਕਿ ਜਿਹਦੇ ਵਿੱਚ ਇੱਕ ਮਰਿਆਦਾ ਹੁੰਦੀ ਆ। ਮਰਿਆਦਾ ਉਹ ਹੁੰਦੀ ਆ ਜਿਹਦੇ ਵਿੱਚ ਉਹਨੂੰ ਦੂਰੀ ਬਣਾ ਕੇ ਰੱਖੀ ਜਾਂਦੀ ਆ। ਤੇ ਇਹ ਰਿਸ਼ਤਾ ਜਿਹੜਾ ਸੀ ਪਹਿਲਾਂ ਬਹੁਤ ਸਾਰੇ ਲੋਕ ਕਰਦੇ ਸਨ ਤੇ ਤੁਸੀਂ ਸਭ ਇਹ ਗੱਲ ਨੂੰ ਜਾਣਦੇ ਹੋ ਕਿ ਹੁਣ ਕੀ ਹੁੰਦਾ ਕਿ ਜਦੋਂ ਮੁੰਡੇ ਕੁੜੀ ਦਾ ਵਿਆਹ ਹੁੰਦਾ ਤੇ ਉਸ ਟਾਈਮ ਤੇ ਉਹਦੇ ਮਾਂ-ਬਾਪ ਕੋ, ਲੜਕੀ ਦੇ ਭੈਣ ਭਰਾ ਸਭ ਹੁੰਦੇ ਨੇ, ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਨੇ। ਜਦੋਂ ਕੋਈ ਨੱਚਦਾ ਆ, ਹਨਾ, ਮੁੰਡੇ ਵਾਲੇ ਚਲੋ ਨੱਚ ਲੈਣ, ਜਾਇਜ਼ ਆ, ਕੋਈ ਕਹਾਣੀ ਨਹੀਂ ਹੈ, ਆਪਣੇ ਘਰ 'ਚ ਵੀ ਖੁਸ਼ੀ ਮਨਾ ਲੈਣ, ਪੈਲੇਸ 'ਚ ਵੀ ਮਨਾ ਲੈਣ, ਜਿੱਥੇ ਵੀ ਕੋਈ ਪ੍ਰੋਗਰਾਮ ਮਨਾ ਲੈਣ, ਉਹ ਵੀ ਮਰਿਆਦਾ ਦੇ ਵਿੱਚ, ਤੇ ਉਹ ਚੰਗੀ ਗੱਲ ਆ। ਹੁਣ ਜਦੋਂ ਕੁੜੀ ਉੱਥੇ ਨੱਚੇਗੀ ਕਿਸੇ ਗੀਤ ਤੇ ਜਹੇ ਤੇ ਲਾ ਕੇ, ਤੇ ਸਮਝ ਲੈਣਾ ਚਾਹੀਦਾ ਕਿ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰਾ ਬਾਪ ਵੀ ਵੇਖ ਰਿਹਾ ਹੋਵੇਗਾ, ਮੇਰੀ ਮਾਂ ਵੀ ਵੇਖ ਰਹੀ, ਮੇਰੇ ਭੈਣ ਭਰਾ ਵੀ, ਮੇਰੀ ਸੱਸ, ਮੇਰਾ ਸਹੁਰਾ, ਮੇਰੇ ਦੇਰ, ਜੇਠ, ਨਨਾਣਾਂ, ਸਾਰੇ ਵੇਖ ਰਹੇ ਨੇ। ਫਿਰ ਉਹ ਇੱਕ ਕੰਪੀਟੀਸ਼ਨ ਦੀ ਭਾਵਨਾ 'ਚ ਆ ਜਾਂਦੀ ਕਿ ਮੈਂ ਆਪਣੇ ਪਤੀ ਤੋਂ ਵਧੀਆ ਨੱਚਾਂ। ਤੇ ਜਦੋਂ ਉਹ ਪਤੀ ਤੋਂ ਵਧੀਆ ਨੱਚਦੀ ਆ, ਤੇ ਫਿਰ ਕਈ ਲੋਕ ਉਹਦੇ ਘਰ ਵਾਲੇ ਨੂੰ ਟਿੱਚਰਾਂ ਕਰਦੇ, ਲੈ ਵੀ ਤੈਨੂੰ ਤੋਂ ਨੰਬਰ ਲੈ ਗਈ ਤੇਰੀ ਘਰ ਦੀ, ਤੂੰ ਤੇ ਝਿੱਡੂ ਹੀ ਰਹਿ ਗਿਆ। ਫਿਰ ਉੱਥੋਂ ਹੀ ਇੱਕ ਨਫ਼ਰਤ ਪੈਦਾ ਹੋ ਜਾਂਦੀ ਹੈ। ਹੋ ਸਕਦਾ ਕੁਝ ਲੋਕਾਂ ਦੇ ਦਿਮਾਗ 'ਚ ਨਾ ਹੁੰਦੀ ਹੋਵੇ, ਹੋ ਸਕਦਾ ਕੁਝ ਲੋਕ ਇਸ ਵਿਸ਼ੇ ਤੇ ਨਾ ਸੋਚਦੇ ਹੋਣ, ਲੇਕਿਨ ਜਿਹੜਾ ਨੱਚ ਰਿਹਾ ਹੁੰਦਾ, ਕਿਤੇ ਵੀ ਕੋਈ ਕੰਪੀਟੀਸ਼ਨ ਹੋਵੇ ਤੇ ਜੇਕਰ ਉਹਦਾ ਘਰ ਵਾਲਾ ਵਧੀਆ ਨੱਚ ਜਾਵੇ ਤਾਂ ਫਿਰ ਉਹਨੂੰ ਕਹਿਣਗੇ, ਤੇਰਾ ਘਰ ਵਾਲਾ ਤੇ ਨੰਬਰ ਲੈ ਗਿਆ, ਨਹੀਂ ਬੜਾ ਤੇਜ਼ ਹੈ, ਨਹੀਂ ਇਹ ਤੇ ਬਹੁਤ ਤੇਜ਼ ਆ। ਤੇ ਘਰ ਦੀ ਦੇ ਦਿਮਾਗ 'ਚ ਉਦੋਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਜਾਂਦੇ ਨੇ ਕਿ ਇਹ ਕੋਈ ਜ਼ਿਆਦਾ ਹੀ ਨਾ ਤੇਜ਼ ਨਿਕਲ ਆਵੇ, ਤੇ ਹੋ ਸਕਦਾ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ 'ਚ ਇੱਥੋਂ ਹੀ ਕੁਝ ਸਵਾਲ ਖੜ੍ਹੇ ਹੋ ਜਾਣ।
ਜਿਹੜੀ ਵੱਡੀ ਉਮਰ ਦੇ ਲੋਕ ਨੇ, ਉਹ ਹਰ ਗੱਲ ਨੂੰ ਬੜਾ ਬਰੀਕੀ 'ਚ ਲੈਂਦੇ ਨੇ, ਹਰ ਗੱਲ ਨੂੰ ਸਮਝਦੇ ਨੇ, ਉਹਨਾਂ ਨੂੰ ਪਤਾ ਹੈ ਕਿ ਰਿਸ਼ਤੇ ਕਿਵੇਂ ਨਿਭਦੇ ਨੇ। ਜੇ ਅਸੀਂ ਪਤੀ ਪਤਨੀ ਨੂੰ ਹੀ ਆਪਸ 'ਚ ਨਚਾ ਕੇ ਕੰਪੀਟੀਸ਼ਨ ਕਰਾ ਦਿੱਤਾ, ਤੇ ਕੰਪੀਟੀਸ਼ਨ ਹਾਰਿਆ ਹੋਇਆ ਬੰਦਾ ਤੇ ਨਫ਼ਰਤ ਕਰਦਾ ਹੀ ਆ ਨਾ। ਅਸੀਂ ਜ਼ਿੰਦਗੀ 'ਚ ਪੜ੍ਹਾਈ 'ਚ ਕੋਈ ਕੰਪੀਟੀਸ਼ਨ ਹੋਵੇ, ਨੌਕਰੀ 'ਚ ਹੋਵੇ, ਘਰੇਲੂ ਲਾਈਫ 'ਚ ਹੋਵੇ, ਆਂਢੀਆਂ ਗੁਆਂਢੀਆਂ ਨਾਲ ਸਾਡਾ ਕੋਈ ਕੰਪੀਟੀਸ਼ਨ ਹੋਵੇ ਜਾਂ ਰਿਸ਼ਤੇਦਾਰੀ 'ਚ ਹੋਵੇ, ਜੇ ਅਸੀਂ ਹਾਰ ਜਾਂਦੇ ਹਾਂ ਤੇ ਸਾਨੂੰ ਦੁੱਖ ਵੀ ਹੁੰਦਾ ਆ, ਕਿਤੇ ਨਾ ਕਿਤੇ ਨੈਗੇਟਿਵ ਭਾਵਨਾ ਥੋੜ੍ਹੀ ਬਹੁਤੀ ਰਹਿ ਹੀ ਜਾਂਦੀ ਆ। ਤੇ ਕਿਉਂ ਨਾ ਹੋਵੇ ਆਪਾਂ ਪਤੀ ਪਤਨੀ ਦੇ ਰਿਸ਼ਤੇ ਨੂੰ, ਜਿਸ ਦਿਨ ਉਹਨਾਂ ਨੇ ਬਹਿ ਕੇ ਇੱਕ ਸਮਝੌਤਾ ਕਰਨਾ ਆ ਕਿ ਵੇਖ ਵੀ ਤੂੰ ਜਿੱਤ, ਮੈਂ ਹਾਰਾਂ, ਤੇ ਅਸੀਂ ਇਹ ਮਰਿਆਦਾ ਤੋੜ ਕੇ ਕਹਿ ਰਹੇ ਹਾਂ ਕਿ ਨਹੀਂ, ਤੂੰ ਹਾਰ ਜਾ, ਮੈਂ ਜਿੱਤ ਜਾਂ, ਤੇ ਫਿਰ ਇਹ ਮਰਿਆਦਾ ਬਹੁਤ ਮਾੜੀ ਆ। ਪਤੀ ਪਤਨੀ ਦੇ ਰਿਸ਼ਤੇ 'ਚ ਤੇ ਇਹ ਨਾਤਾ ਹੋਣਾ ਚਾਹੀਦਾ ਕਿ ਤੁਸੀਂ ਜਿੱਤ ਜਾਓ ਤੇ ਮੈਂ ਹਾਰ ਜਾਵਾਂ, ਮੈਂ ਹਾਰ ਕੇ ਵੀ ਚੰਗਾ ਆ। ਲੇਕਿਨ ਜਦੋਂ ਆਪਾਂ ਪਬਲਿਕ ਤੌਰ ਤੇ ਇੱਕ ਸਮਾਜਿਕ ਕੰਪੀਟੀਸ਼ਨ 'ਚ ਆਉਂਦੇ ਆ, ਫਿਰ ਉੱਥੇ ਇਹ ਗੱਲਾਂ ਹੋਰ ਭਾਵਨਾ ਚੱਲ ਜਾਂਦੀਆਂ ਨੇ। ਇਹ ਸਾਡੇ ਅੰਦਰੋਂ ਇੱਕ ਸ਼ਰਮ ਹਿਆ ਨੂੰ ਖਤਮ ਕਰਨ ਵਾਲੀਆਂ ਗੱਲਾਂ ਨੇ ਤੇ ਇਹ ਚੀਜ਼ ਨੂੰ ਰੋਕਿਆ ਜਾਣਾ ਚਾਹੀਦਾ। ਖਾਸ ਕਰਕੇ ਇਹਦੇ ਵਿੱਚ ਮੁੰਡੇ ਤੇ ਕੁੜੀ ਨੂੰ ਪਹਿਲ ਕਰਨੀ ਚਾਹੀਦੀ ਆ। ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਫੋਟੋਆਂ ਖਿੱਚਣ ਵਾਲਾ ਕਹਿ ਰਿਹਾ, ਵੀਡੀਓ ਬਣਾਉਣ ਵਾਲਾ ਕਹਿ ਰਿਹਾ ਕਿ ਤੁਸੀਂ ਨੱਚੋ ਗੀਤਾਂ ਤੇ, ਉਹ ਰੋਕ ਸਕਦੇ ਕਿ ਨਹੀਂ ਵੀ ਮੈਂ ਨਹੀਂ ਨੱਚ ਸਕਦਾ, ਅਸੀਂ ਇੱਥੇ ਨੱਚਣ ਨਹੀਂ ਆਏ, ਅਸੀਂ ਇੱਕ ਜ਼ਿੰਦਗੀ ਦੀ ਸ਼ੁਰੂਆਤ ਕਰਨ ਆਏ ਆ। ਜੇ ਅਸੀਂ ਇਸੇ ਸਟੇਜ ਤੋਂ ਹੀ ਜਿੱਤ ਹਾਰ ਕੇ ਘਰ ਨੂੰ ਗਏ ਤੇ ਜਿੱਤ ਹਾਰ ਕੇ ਇੱਕ ਜਗ੍ਹਾ ਤੇ ਜਾਵਾਂਗੇ ਤਾਂ ਮੁਸ਼ਕਲ ਤਾਂ ਆਉਂਦੀ ਹੀ ਆਉਂਦੀ ਆ। ਤੇ ਕਿਉਂ ਨਾ ਹੋਵੇ ਆਪਾਂ ਇੱਕ ਦੂਜੇ ਨੂੰ ਜਿੱਤ ਕੇ, ਇੱਕ ਦੂਜੇ ਨੂੰ ਜਿੱਤਣ ਦੀ ਭਾਵ ਦੇ ਨਾਲ ਕਿ ਮੈਂ ਤੇਰੇ ਪ੍ਰਤੀ ਸਮਰਪਿਤ, ਤੂੰ ਹੀ ਮੇਰੇ ਪ੍ਰਤੀ ਸਮਰਪਿਤ ਆ, ਆਪਾਂ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਆ। ਅਸੀਂ ਕੋਈ ਕੰਪੀਟੀਸ਼ਨ ਨਹੀਂ ਕਰਨ ਆਏ, ਅਸੀਂ ਕੋਈ ਮੁਕਾਬਲਾ ਨਹੀਂ ਕਰਨ ਆਏ। ਇਹ ਗੱਲਾਂ ਤੇ ਹੋ ਸਕਦਾ ਕੁਝ ਲੋਕਾਂ ਨੂੰ ਬੁਰੀਆਂ ਲੱਗਣ, ਕੌੜੀਆਂ ਲੱਗਣ, ਪਰ ਤਜਰਬੇਕਾਰ ਬੰਦੇ ਜਿਹੜੇ ਤਜਰਬੇਕਾਰ ਮਨੁੱਖ ਇਹ ਗੱਲਾਂ ਨੂੰ ਜਾਣਦੇ ਨੇ ਕਿ ਸ਼ਰਮ ਹਿਆ ਹੋਣੀ ਬੜੀ ਜ਼ਰੂਰੀ ਆ। ਪਤੀ ਪਤਨੀ ਦੇ ਵਿੱਚ ਇੱਕ ਮਰਿਆਦਾ ਦਾ ਰਹਿਣਾ, ਅੱਖ ਦੀ ਸ਼ਰਮ ਦਾ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਅਸੀਂ ਪਹਿਲੇ ਦਿਨ ਹੀ ਤੋੜ ਦਿੱਤੀ, ਖਤਮ ਕਰ ਦਿੱਤੀ, ਫਿਰ ਸਾਡੇ ਧੀਆਂ ਪੁੱਤਾਂ ਦੀ ਜ਼ਿੰਦਗੀ ਨਰਕ ਬਣ ਜਾਵੇਗੀ, ਦੋਸ਼ੀ ਆਪਾਂ ਹੋਵਾਂਗੇ। ਆਓ ਇਸ ਵਿਸ਼ੇ ਤੇ ਸੋਚੀਏ। ਖੁਸ਼ੀਆਂ ਜ਼ਰੂਰ ਮਨਾਓ, ਬਾਕੀ ਨੱਚ ਲਓ ਜਿਹਨੇ ਨੱਚਣਾ ਆ, ਕਿਸੇ ਨੂੰ ਕੋਈ ਦਿੱਕਤ ਨਹੀਂ ਆ, ਪਰ ਪਤੀ ਪਤਨੀ ਨੂੰ ਇਸ ਮਸਲੇ 'ਚ ਨਾ ਲਿਆਓ। ਇਹ ਗਲਤ ਗੱਲ ਜੇ, ਇਹਨੂੰ ਬਹੁਤਾ ਜ਼ਿਆਦਾ ਖੁੱਲਣ ਦੀ ਲੋੜ ਨਹੀਂ ਆ। ਮੁਸ਼ਕਲਾਂ ਮੁੰਡੇ ਤੇ ਕੁੜੀ ਨੂੰ ਪੈਣੀਆਂ, ਨੱਚਣ ਨਚਾਉਣ ਵਾਲਿਆਂ ਨੇ ਉਹ ਜਾਣਾ, ਉਂਗਲਾਂ ਲਾਉਣ ਵਾਲਿਆਂ ਉਹ ਜਾਣਾ ਹੈ, ਤੇ ਉਹ ਫਿਰ ਮੁਸ਼ਕਲ ਜਿਹੜੀ ਆ ਬਹੁਤ ਗੰਭੀਰ ਰੂਪ ਲੈ ਲੈਂਦੀ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਇਸ ਆਸ ਦੇ ਨਾਲ ਕਿ ਤੁਸੀਂ ਇਸ ਵਿਸ਼ੇ ਤੇ ਜ਼ਰੂਰ ਸੋਚੋਗੇ ਅਤੇ ਆਪਣੀ ਯੋਗਤਾ, ਆਪਣੀ ਸੋਚ ਦੇ ਮੁਤਾਬਕ ਕਮੈਂਟ ਦਿਓ ਤਾਂ ਕਿ ਇਹਦੇ ਵਿੱਚ ਆਪਾਂ ਹੋਰ ਸੁਧਾਰ ਕਰ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।